ਲਓ ਵੀ ਸੱਜਣੋ, ਅੱਜ ਆਪਾਂ ਗੱਲ ਕਰਦੇ ਹਾਂ ਊਸ਼ਾ ਕੰਪਨੀ ਦੀ ਸਮਾਰਟ ਆਇਰਨ ਦੀ। ਸਮਾਰਟ ਆਇਰਨ ਕਿਉਂ ਬੋਲਿਆ ਜਾਂਦਾ ਦੇਖੋਗੇ, ਇਹ ਆ ਲਓ ਜੀ, ਇਹ ਆ ਸਮਾਰਟ ਆਇਰਨ। ਕਿਉਂਕਿ ਆਪਾਂ ਨੂੰ ਕਈ ਵਾਰ ਕੰਮ ਧੰਦੇ ਦੇ ਵਿੱਚ ਹੋਰ 'ਚ ਵੀ ਲੱਗੇ ਹੁੰਦੇ ਆ, ਨਾਲ ਦੀ ਨਾਲ ਆਪਾਂ ਕੱਪੜੇ ਪ੍ਰੈਸ ਪ੍ਰੈਸ ਕਰ ਰਹੇ ਆ ਤਾਂ ਆਪਾਂ ਪ੍ਰੈਸ ਨੂੰ ਇੰਝ ਹੀ ਛੱਡ ਦਿੰਦੇ ਆ, ਜਿਵੇਂ ਵੀ ਆਪਾਂ ਪ੍ਰੈਸ ਕਰ ਰਹੇ ਆ ਜਾਂ ਇੰਝ ਹੀ ਰੱਖਤੀ, ਪਾਸੇ ਤੇ ਰੱਖਤੀ। ਪਰ ਇਹਦੇ ਨਾਲ ਕੀ ਹੈ ਕਿ ਤੁਹਾਡਾ ਕੱਪੜਾ ਖਰਾਬ ਨਹੀਂ ਹੋਊਗਾ, ਚਾਹੇ ਕਿਤੇ ਵੀ ਰੱਖ ਦਈਏ। ਇੱਥੇ ਮੈਂ ਆਹ ਦੇਖੋਗੇ ਹੁਣ ਪ੍ਰੈਸ ਇੱਥੇ ਚੱਲ ਰਹੀ ਆ ਤੇ ਆਹ ਰੁਮਾਲ ਆ ਇੱਧਰ ਪਿਆ ਤੇ ਇਹ ਤੇ ਮੈਂ ਰੱਖਣ ਲੱਗਾ ਵਾਂ, ਨਹੀਂ ਤਾਂ ਜੇ ਪ੍ਰੈਸ ਹੋਰ ਹੁੰਦੀ, ਕਿਉਂਕਿ ਪੂਰੀ ਹੁਣ ਗਰਮ ਹੋਈ ਵੀ ਆ, ਹੋਰ ਹੋਵੇ ਤਾਂ ਇਹ ਇਹਨੂੰ ਸਾੜ ਦੇਊਗੀ। ਆ ਲਓ ਜੀ, ਜਿੰਨਾ ਟਾਈਮ ਮਰਜ਼ੀ ਪਈ ਰਵੇ। ਸਮਾਰਟ ਆਇਰਨ ਕਿਉਂ ਬੋਲਿਆ ਜਾਂਦਾ ਕਿ ਇੱਕ ਤਾਂ ਜਿਹੜਾ ਇਹ ਟੱਚ ਤੇ ਆ, ਇੱਥੇ ਇਹਦੇ ਸੈਂਸਰ ਸਿਸਟਮ ਲੱਗਾ ਹੋਇਆ ਵਾ ਇਸ ਜਗ੍ਹਾ ਤੇ। ਆ ਦੇਖੋਗੇ ਜਦੋਂ ਇੱਥੋਂ ਆ ਦੇਖੋ ਇੱਥੇ ਟੱਚ ਕਰੂੰਗਾ ਤਾਂ ਇਹਨੇ ਬੈਠ ਜਾਣਾ ਵਾ ਤੇ ਆਪਾਂ ਕੱਪੜੇ ਪ੍ਰੈਸ ਕਰ ਸਕਦੇ ਆ। ਆ ਦੇਖੋਗੇ ਹੁਣ ਮੈਂ ਦੋ ਤਿੰਨ ਵਾਰ ਇੱਥੇ ਰੱਖੂੰਗਾ ਤੇ ਇਸ ਤੋਂ ਬਾਅਦ ਇੱਥੋਂ ਚੱਕ ਦੂੰਗਾ। ਦੇਖੋ ਇੱਥੇ ਇਹ ਰੁਮਾਲ ਤੇ ਸੀ, ਨਿਸ਼ਾਨ ਪੂਰਾ ਬਣ ਗਿਆ ਵਾ, ਪਰ ਇਹਨੇ ਕੀ ਆ ਕਿ ਕੱਪੜੇ ਨੂੰ ਖਰਾਬ ਨਹੀਂ ਕੀਤਾ। ਦੂਸਰਾ ਇਹਦੇ ਵਿੱਚ ਕੀ ਆ, ਆਹ ਦੇਖੋਗੇ ਇੱਥੋਂ ਹੁਣ ਤੁਸੀਂ ਥੋੜ੍ਹਾ ਜਿਹਾ ਧਿਆਨ ਦਿਓ, ਆਹ ਦੇਖੋ ਪਾਣੀ ਵਾਲੀ ਪ੍ਰੈਸ ਆ ਇਹ। ਇਹਦੇ ਵਿੱਚ ਹੋਰ ਕੀ ਕੀ ਖਾਸੀਅਤ ਆ, ਵੀਡੀਓ 'ਚ ਬਣੇ ਰਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਓ। ਹੋਰ ਗੱਲਾਂ ਬਾਤਾਂ ਵੀ ਕਰਦੇ ਆ ਆਪਾਂ ਇਹਦੇ ਵਿੱਚ, ਜਿਵੇਂ ਕਿ ਇਹਦੇ ਵਿੱਚ ਇੱਕ ਤਾਂ ਇੱਥੋਂ ਸਟੀਮ ਦੇਣ ਵਾਸਤੇ ਆ, ਆਹ ਦੇਖੋ ਸ਼ਾਇਦ ਤੁਹਾਨੂੰ ਕੈਮਰੇ 'ਚ ਦਿਖਦਾ ਹੋਵੇ, ਬਹੁਤ ਤੇਜ਼ੀ ਨਾਲ ਸਟੀਮ ਦਿੰਦੀ ਆ ਇਹ, ਜਿਸ ਜਗ੍ਹਾ ਤੇ ਵੀ ਦੇਣੀ ਆ। ਤੇ ਪਾਣੀ ਪਾਉਣਾ ਤਾਂ ਆਪਾਂ ਇੱਥੇ ਪਾ ਸਕਦੇ ਆ, ਨਾਲ ਹੀ ਉਹਨਾਂ ਨੇ ਦਿੱਤਾ ਹੋਇਆ ਇੱਕ ਪਾਣੀ ਪਾਉਣ ਨੂੰ। ਲਓ ਜੀ, ਇਹਦੇ ਵਿੱਚ ਆਪਾਂ ਪਾਣੀ ਲਿਆ ਪਾ, ਇਹਨੂੰ ਕਰ ਦਿੰਦੇ ਹਾਂ ਬੰਦ। ਲਓ ਜੀ, ਤੇ ਹੋਰ ਇਹਦੇ ਵਿੱਚ ਕੀ ਕੀ ਆ ਉਹ ਵੀ ਆਪਾਂ ਗੱਲਬਾਤ ਕਰਦੇ ਆ। ਇੱਥੇ ਅੱਗੇ ਵੀ ਇੱਕ ਇਹਦੇ ਆ ਦੇਖੋਗੇ, ਇੱਥੇ ਵੀ ਜੇ ਆਪਾਂ ਇਸ ਬਟਨ ਨੂੰ ਪ੍ਰੈਸ ਕਰਦੇ ਆ ਤਾਂ ਇੱਥੋਂ ਵੀ ਆ ਦੇਖੋ ਪੂਰਾ ਤੇਜ਼ ਫੁਹਾਰਾ ਇੱਥੋਂ ਨਿਕਲਦਾ ਵਾ, ਜਿਹੜਾ ਕਿ ਇੱਥੇ ਆ ਦੇਖੋ ਕਿਤੇ ਵੀ ਆਪਾਂ ਕੱਪੜੇ ਤੇ ਪਾਣੀ ਮਾਰਨਾ ਇੱਥੋਂ ਮਾਰ ਸਕਦੇ ਆ। ਸਟੀਮ ਦੇਣੀ ਆਪਾਂ ਤਾਂ ਇੱਥੋਂ ਦੇ ਸਕਦੇ ਆ। ਇਹ ਤਾਂ ਦੋ ਚੀਜ਼ਾਂ ਹੋ ਗਈਆਂ। ਇਸ ਤੋਂ ਬਾਅਦ ਇਹਨੂੰ ਆਪਾਂ ਇੱਥੇ ਜਿਹੜੇ ਵੀ ਮੋਡ ਤੇ ਲਾਉਣਾ ਵਾ, ਉਹ ਲਾ ਸਕਦੇ ਆ। ਇਹਦਾ ਇੰਡੀਕੇਟਰ ਆ ਤੇ ਆ ਤਾਰ ਜਿਹੜੀ ਇਹਦੀ ਘੁੰਮਦੀ ਰਹੂਗੀ। ਤਾਰ ਤੁਹਾਡੀ ਟੁੱਟਣ ਦਾ ਖਤਰਾ ਨਹੀਂ ਹੈਗਾ ਬਿਲਕੁਲ ਵੀ ਇਹਦੇ ਵਿੱਚ ਕਿ ਤੁਹਾਡੀ ਤਾਰ ਟੁੱਟੂਗੀ। ਇਸ ਤੋਂ ਬਾਅਦ ਇੱਕ ਖਾਸੀਅਤ ਇਹਦੀ ਹੋਰ ਆ ਕਿ ਅੱਠ ਮਿੰਟ ਤੱਕ ਇਹ ਚੱਲਦੀ ਰਹੂਗੀ। ਅੱਠ ਮਿੰਟ ਤੋਂ ਬਾਅਦ ਇਹ ਆਪਣੇ ਆਪ ਆਟੋਮੈਟਿਕ ਬੰਦ ਹੋ ਜਾਊਗੀ, ਜੇ ਤੁਸੀਂ ਇਸ ਨੂੰ ਟੱਚ ਨਹੀਂ ਕਰ ਰਹੇ, ਇਸ ਨੂੰ ਨਹੀਂ ਚਲਾ ਰਹੇ, ਯੂਜ਼ ਨਹੀਂ ਕਰ ਰਹੇ। ਤੇ ਸਭ ਤੋਂ ਜਿਹੜੀ ਖਾਸ ਚੀਜ਼ ਉਹ ਤਾਂ ਇਹ ਹੈਗੀ ਹੈਗੀ ਆ ਕਿ ਤੁਹਾਡਾ ਕੱਪੜਾ ਕਿਤੇ ਵੀ ਸੜੂਗਾ ਨਹੀਂ। ਜਿੱਥੇ ਮਰਜ਼ੀ ਪੂਰੀ ਗਰਮ ਪ੍ਰੈਸ ਨੂੰ ਕਿਸੇ ਵੀ ਕੱਪੜੇ ਤੇ ਆਪਾਂ ਰੱਖਤਾ, ਇਹਨੇ ਉਹ ਖੜੀ ਹੋ ਜਾਣਾ ਵਾ ਬਸ। ਇਹਨੇ ਕੁਛ ਨਹੀਂ, ਚੱਕੋ, ਇੱਥੇ ਰੱਖਤਾ, ਖੜੀ ਹੋ ਗਈ ਪ੍ਰੈਸ, ਸਟੈਂਡ ਤੇ ਹੋ ਗਈ ਆਪਣੇ ਤੇ। ਤੇ ਇਸ ਤੋਂ ਬਾਅਦ ਹੋਰ ਕੀ ਕੀ ਇਹਦੇ ਵਿੱਚ, ਉਹ ਆਪਾਂ ਅੱਗੇ ਦੱਸਦਾ ਮੈਂ ਤੁਹਾਨੂੰ। ਇਸ ਦਾ ਆ ਗਿਆ ਬਾਕਸ ਜਿਹਦੇ ਵਿੱਚ ਇਹ ਪ੍ਰੈਸ ਆਈ ਆ ਤੇ ਇਹ ਹੈਗੀ ਹੈ ਜੀ ਬਾਈ ਸੌ ਵਾਟ ਦੀ, ਕਿਉਂਕਿ ਪਾਣੀ ਵਾਲੀ ਪ੍ਰੈਸ ਆ। ਇਸ ਦਾ ਪੂਰਾ ਨਾਮ ਜਿਹੜਾ ਹੈਗਾ ਊਸ਼ਾ ਓਲੀਸੋ ਸਮਾਰਟ ਆਇਰਨ ਟੀ ਜੀ ਗਿਆਰਾਂ ਸੌ। ਜਦੋਂ ਤੁਸੀਂ ਗੂਗਲ ਤੇ ਸਰਚ ਕਰੋਗੇ ਤਾਂ ਤੁਹਾਨੂੰ ਇਹ ਮਿਲ ਜਾਊਗੀ। ਤੇ ਇਹ ਜਿਹੜੀ ਹੈਗੀ ਆ ਓਲੀਸੋ ਕੰਪਨੀ ਨਾਲ ਆਈ ਹੋਈ ਆ। ਇਹ ਓਲੀਸੋ ਕੰਪਨੀ ਦਾ ਬ੍ਰਾਂਡ ਸੀਗਾ ਤੇ ਊਸ਼ਾ ਨਾਲ ਇਹਨਾਂ ਦਾ ਕੋਲੈਬੋਰੇਸ਼ਨ ਹੋਈ ਹੋਈ ਆ ਤੇ ਦੋਨਾਂ ਨੇ ਇਹ ਲਾਂਚ ਕੀਤਾ ਇਸ ਪ੍ਰੈਸ ਨੂੰ। ਤੇ ਆਪਾਂ ਨੂੰ ਇਹ ਪ੍ਰੈਸ ਮਿਲੀ ਸੀ ਇਸ ਮਸ਼ੀਨ ਦੇ ਨਾਲ। ਆਪਾਂ ਕਾਫੀ ਇੱਕ ਮਹਿੰਗੀ ਮਸ਼ੀਨ ਖਰੀਦੀ ਸੀ, ਉਹਦੇ ਨਾਲ ਇਹ ਫ੍ਰੀ ਆ ਰਹੀ ਸੀ। ਉਹਦੇ ਬਾਰੇ ਵੀ ਆਪਾਂ ਜਾਣਕਾਰੀ ਆਉਣ ਵਾਲੇ ਟਾਈਮ 'ਚ ਦੇਵਾਂਗੇ ਤੁਹਾਨੂੰ। ਤੇ ਆਹ ਦੇਖੋਗੇ, auto shut off after eight minute. ਥੱਲੇ ਆ ਗਿਆ ਪ੍ਰੋ ਪ੍ਰੈਸ, ਥੱਲੇ ਆ ਗਿਆ ਐਕਸਟਰਾ ਲੌਂਗ ਤਿੰਨ ਪੁਆਇੰਟ ਸੱਤ ਐਮ ਐਮ ਮੀਟਰ ਦੀ ਜਿਹੜੀ ਇਹਦੀ ਆਹ ਵਾਇਰ ਹੈਗੀ ਆ, ਬਹੁਤ ਲੰਮੀ ਹੈਗੀ ਆ ਇਹ। ਤੇ ਪੰਜ ਸੈਂਟੀਮੀਟਰ ਡਿਟੇਲਰ ਟਿਪ ਜਿਹੜੀ ਅੱਗੇ ਇਹਦੀ ਹੈਗੀ ਆ ਕਿ ਇਹ ਵਧੀਆ ਤਰੀਕੇ ਨਾਲ ਕਫਸ ਨੂੰ ਜਾਂ ਪਲੇਟਸ ਨੂੰ ਉਹਨੂੰ ਪੂਰਾ ਵਾਲ ਵੂਲ ਕੱਢ ਦਿੰਦੀ ਆ, ਲਗਾਉਂਦੀ ਆ ਸਹੀ ਤਰੀਕੇ ਨਾਲ। ਦੋ ਸਾਲ ਦੀ ਇਸ ਦੀ ਵਾਰੰਟੀ ਆਉਂਦੀ ਆ। ਸਟੀਮ ਬੂਸਟ ਦੋ ਸੌ ਦਸ ਗ੍ਰਾਮ ਦਾ ਇਸ ਦਾ ਹੈਗਾ ਵਾ ਜੀ। ਤੇ ਆਹ ਦੇਖੋ, ਆਹ ਜਿਹੜਾ ਟੱਚ ਤੇ ਰਿਲੀਜ਼ ਜਿਹੜਾ ਮੈਂ ਤੁਹਾਨੂੰ ਪਹਿਲਾਂ ਹੀ ਦਿਖਾ ਕੇ ਹਟਿਆ ਵਾਂ, ਇਹਦੇ ਵਿੱਚ ਕੀ ਕੀ ਹੈਗਾ ਵਾ। I touch plus auto lift, auto lift ਵੀ ਬਾਅਦ ਜਦੋਂ ਆਪਾਂ ਇਹਨੂੰ ਟੱਚ ਕਰਾਂਗੇ ਕੁਇਕਲੀ ਲੋਅਰ ਹੋ ਜਾਊਗੀ, ਛੱਡ ਦਿਆਂਗੇ ਤੇ ਆਟੋ ਲਿਫਟ ਹੋ ਜਾਊਗੀ। ਇਹ ਇਹਨਾਂ ਦੀ ਖਾਸ ਆ ਸਭ ਤੋਂ ਜ਼ਿਆਦਾ। ਹਜੇ ਤੱਕ ਮੇਰੇ ਹਿਸਾਬ ਨਾਲ ਤੁਸੀਂ ਕੋਈ ਇਹ ਪ੍ਰੈਸ ਦੇਖੀ ਨਹੀਂ ਹੋਣੀ। ਕਈ ਵੀਰਾਂ ਨੇ ਹੋ ਸਕਦਾ ਦੇਖੀ ਵੀ ਹੋਵੇ, ਪਰ ਜ਼ਿਆਦਾਤਰ ਦੋਸਤਾਂ ਨੇ ਇਹ ਪ੍ਰੈਸ ਨਹੀਂ ਦੇਖੀ ਹੋਣੀਗੀ। ਤੇ ਇਸ ਤੋਂ ਬਾਅਦ ਆ ਪੰਜ ਸੈਂਟੀਮੀਟਰ ਜਿਹੜਾ ਤੁਹਾਨੂੰ ਮੈਂ ਪਹਿਲਾਂ ਦੱਸ ਕੇ ਹਟਿਆ, ਸਪਰੇਅ ਫੰਕਸ਼ਨ ਹੈਗਾ ਜਿਹੜਾ ਮੈਂ ਤੁਹਾਨੂੰ ਦਿਖਾ ਕੇ ਹਟਿਆ ਇਸ ਦੇ ਵਿੱਚ, ਇਹ ਸਪਰੇਅ ਫੰਕਸ਼ਨ ਹੈਗਾ ਵਾ। ਇਹ ਇਹਦੇ ਟ੍ਰਿਪਲ ਪਲੇ ਪ੍ਰੋਫੈਸ਼ਨਲ ਸਟੀਮ ਆ। ਤਿੰਨ ਤਰ੍ਹਾਂ ਦੇ ਇੱਥੇ ਹੈਗੇ ਆ ਵੀ ਤੁਸੀਂ ਤਿੰਨ ਤਰੀਕੇ ਨਾਲ, ਤਿੰਨ ਤਰ੍ਹਾਂ ਦੇ ਤਰੀਕੇ ਨਾਲ ਇਹ ਸਟੀਮ ਦੇ ਸਕਦੇ ਹੋ। ਆਹ ਦੇਖੋ, ਇੱਕ, ਦੋ ਤੇ ਇਧਰ ਆ ਗਿਆ ਤੀਜਾ। ਇਹਨੂੰ ਘੁਮਾ ਕੇ ਆਪਾਂ ਕਿਸੇ ਤੇ ਵੀ ਲਿਜਾ ਸਕਦੇ ਹਾਂ। ਇੱਥੋਂ ਇੱਕ, ਦੋ, ਤਿੰਨ। ਤੇ ਇਸ ਤੋਂ ਬਾਅਦ ਜਿਹੜਾ ਆ ਗਿਆ ਇੱਥੇ ਆਪਾਂ ਵਾਟਰ ਫਿਲ ਜਿਹੜਾ ਵਾਟਰ ਟੈਂਕ 'ਚ ਕੀਤਾ ਵਾ, ਉਹ ਆਪਾਂ ਹੁਣੇ ਪਾਣੀ ਪਾ ਕੇ ਹਟੇ ਆ ਇਹਦੇ ਵਿੱਚ। ਇਸ ਤੋਂ ਬਾਅਦ ਆਈ ਟੱਚ ਐਕਟੀਵੇਟਡ, ਜਿਹੜਾ ਇਹਦੇ ਹੈਂਡਲ ਦੇ ਵਿੱਚ ਜਿਹੜੇ ਸੈਂਸਰ ਦਿੱਤੇ ਹੋਏ ਆ, ਜਿਹੜੇ ਮੈਂ ਤੁਹਾਨੂੰ ਦੱਸਿਆ ਹੀ ਆ। ਹੁਣ ਮੈਂ ਥੱਲਿਓਂ ਸਵਿਚ ਇਹਦੀ ਬੰਦ ਕਰ ਦਿੱਤੀ ਆ। ਇਹਦੇ ਵਿੱਚ ਹੈਗੇ ਆ ਐਕਸਟਰਾ ਲੌਂਗ ਤਿੰਨ ਪੁਆਇੰਟ ਸੱਤ ਐਮ ਮੀਟਰ ਜਿਹੜੀ ਇਹਦੀ ਵਾਇਰ ਹੈਗੀ ਆ, ਬਹੁਤ ਵਧੀਆ। ਤੇ ਖਾਸ ਕਰਕੇ ਇੱਥੋਂ ਜਦੋਂ ਆਪਣੀ ਤਾਰਾਂ ਟੁੱਟ ਜਾਂਦੀਆਂ ਵਾ, ਪਰ ਇਹ ਤਾਰ ਟੁੱਟੂਗੀ ਨਹੀਂ। ਤੇ ਇੱਥੇ ਇਹਦੀ ਆਈ ਟੱਚ ਵਾਲੀ ਜਿਹੜਾ ਔਨ ਆਫ ਹੈਗਾ ਵਾ ਆਈ ਟੱਚ ਦਾ, ਠੀਕ ਹੈ ਜੀ, ਇਹ ਨਾ ਕਲੀਅਰ ਹੋ ਗਿਆ। ਇਸ ਤੋਂ ਬਾਅਦ ਆ ਇਹਦੇ ਆ ਗਏ ਐਕਸਟਰਾ ਸਮੂਥ ਸੋਲ ਪਲੇਟ, ਜਿਹੜੀ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਆ, pro press sole plate, triple play professional steam, ਤਿੰਨ ਤਰ੍ਹਾਂ ਨਾਲ ਇਹ ਸਟੀਮ ਦਿੰਦੀ ਆ press, continuous steam, horizontal burst, vertical burst, ਤਿੰਨ ਤਰ੍ਹਾਂ ਨਾਲ ਇਹ ਸਟੀਮ ਦਿੰਦੀ ਆ। ਹੁਣ ਆਪਾਂ ਗੱਲ ਕਰਾਂਗੇ ਇਸ ਦੇ ਮਾਡਲ ਦੀ ਤੇ ਇਸ ਦੀ ਕੀਮਤ ਦੀ ਤੇ ਇਸ ਦੀ ਜਿਹੜੀ ਪਾਵਰ ਹੈਗੀ ਆ। ਜਿਵੇਂ ਕਿ ਸਟੀਮ ਆਇਰਨ ਆ, ਮਾਡਲ ਟੀ ਜੀ ਗਿਆਰਾਂ ਸੌ, ਪਾਵਰ ਇਹਦੀ ਬਾਈ ਸੌ ਵਾਟ। ਬਾਈ ਸੌ ਵਾਟ ਵੈਸੇ ਕਾਫੀ ਵੱਡੀ ਪਾਵਰ ਦੀ ਆ, ਜ਼ਿਆਦਾ ਵਾ। ਆਮ ਆਪਣੀ ਪ੍ਰੈਸ ਜਿਹੜੀ ਨਾਰਮਲ ਹੁੰਦੀ ਹੈ ਸੱਤ ਸੌ ਵਾਟ ਦੀ ਹੁੰਦੀ ਆ। ਦੋ ਸੌ ਵੀਹ ਦੋ ਸੌ ਚਾਲੀ ਵੋਲਟੇਜ ਆ ਇਸ ਦੇ ਆ, ਫ੍ਰੀਕੁਐਂਸੀ ਇਹਦੀ ਪੰਜਾਹ ਹੋਰੀਜ਼ੋਨਟਲ, weight ਇਸ ਦਾ ਇੱਕ ਪੁਆਇੰਟ ਬਹੱਤਰ ਕਿਲੋਗ੍ਰਾਮ। ਅੱਛਾ, ਹੁਣ ਇਸ ਤੋਂ ਬਾਅਦ ਇਸ ਦੀ ਆ ਗਈ ਜਿਹੜੀ ਕੀਮਤ ਦੀ ਗੱਲ ਕਰੀਏ ਤਾਂ ਇਸ ਦਾ ਕੰਪਨੀ ਦਾ ਰੇਟ ਜਿਹੜਾ ਹੈਗਾ ਦਸ ਹਜ਼ਾਰ ਨੌ ਸੌ ਨੱਬੇ ਆ। ਕੰਪਨੀ ਰੇਟ ਆ ਜੀ ਇਹ ਦਸ ਹਜ਼ਾਰ ਨੌ ਸੌ ਨੱਬੇ। ਤੇ ਜਿਹੜਾ ਆਪਾਂ ਨੂੰ ਤਾਂ ਵੈਸੇ ਉਵੇਂ ਮਿਲੀ ਹੈ, ਹੋ ਸਕਦਾ ਚਾਰ ਹਜ਼ਾਰ ਦੀ ਹੋਵੇ, ਪੰਜ ਦੀ ਹੋਵੇ, ਸੱਤ ਦੀ ਹੋਵੇ, ਪਰ ਜਿਹੜਾ ਰੇਟ ਇਸ ਦਾ ਐਮ ਆਰ ਪੀ ਹੈਗਾ ਇੰਨਾ ਵਾ, ਕਿਉਂਕਿ ਬਿਲਕੁਲ ਨਵੀਂ ਇੱਥੇ ਲਾਂਚ ਹੋਈ ਆ, ਪੰਜਾਬ 'ਚ ਕਹਿ ਲਈਏ ਜਾਂ ਇੰਡੀਆ 'ਚ ਕਹਿ ਲਈਏ। ਬਾਕੀ ਮੈਨੂੰ ਪਤਾ ਨਹੀਂ ਵੀ ਮਿਲਦੀਆਂ ਕਿ ਨਹੀਂ ਮਿਲਦੀਆਂ, ਕਿਉਂਕਿ ਅਜੇ ਤੱਕ ਆਪਾਂ ਜ਼ਿਆਦਾ ਨਾ ਕੋਈ ਵੀਡੀਓਜ਼ ਦੇਖੀ ਹੈ ਇਹਦੀ। ਜਿੰਨੀਆਂ ਵੀਡੀਓਜ਼ ਤੁਸੀਂ ਦੇਖੋਗੇ ਉਹ ਬਾਹਰਲੀਆਂ ਦੇਖੋਗੇ, ਫੋਰਨ ਦੀਆਂ, ਆਪਣੇ ਹਿੰਦੀ 'ਚ ਜਾਂ ਪੰਜਾਬੀ ਦੇ ਵਿੱਚ ਕੋਈ ਵੀਡੀਓ ਨਹੀਂ ਤੁਸੀਂ ਦੇਖੋਗੇ। ਕਾਫੀ ਕਲਰ ਵੀ ਆਉਂਦੇ ਆ, ਯੈਲੋ ਕਲਰ 'ਚ ਹੈਗੀ ਹੈ ਜਿਵੇਂ, ਤੇ ਕੰਟਰੀ ਆਫ ਓਰਗਨ ਚਾਈਨਾ। ਤੇ ਬਾਕੀ ਤੁਸੀਂ ਹੋ ਸਕਦਾ ਕਿਸੇ ਵੀਰ ਕੋਲੇ ਹੋਵੇ ਵੀ ਜਾਂ ਵੇਖੀ ਵੀ ਹੋਵੇ, ਹੋਰ ਇਸ ਦੇ ਬਾਰੇ ਜਾਣਕਾਰੀ ਜਿਹੜੀ ਆ ਉਹ ਤੁਸੀਂ ਵੀ ਦੇ ਸਕਦੇ ਹੋ। ਮੈਨੂੰ ਜਿੰਨੀ ਕੁ ਜਾਣਕਾਰੀ ਇਸ ਦੇ ਬਾਕਸ ਤੋਂ ਮਿਲੀ, ਜੋ ਇਸ ਨੂੰ ਮੈਂ ਚਲਾ ਕੇ ਜਾਣਕਾਰੀ ਦੇਖੀ ਕਿ ਸਭ ਤੋਂ ਜਿਹੜਾ ਇਹਦਾ ਮੇਨ ਹੈਗਾ, ਜੋ ਕੰਪਨੀ ਵੀ ਲੈ ਕੇ ਚੱਲ ਰਹੀ ਆ, ਸਮਾਰਟ ਆਇਰਨ ਕਿਉਂ ਕਹਿ ਰਹੇ ਆ ਕਿ ਬਸ ਇਸ ਨੂੰ ਇੱਥੋਂ ਟੱਚ ਕਰੋ ਤੇ ਬਸ ਬੈਠ ਗਈ, ਚੱਲਣ ਯੋਗ ਹੋ ਗਈ ਆ। ਤੇ ਇਹਨੂੰ ਛੱਡ ਦਿਆਂਗੇ ਤੇ ਆਪਾਂ ਇਹ ਤੋਂ ਸਵਿੱਚ ਦੀ ਆਈ ਟੱਚ ਵਾਲੀ ਆ ਦੇਖੋ, ਜੇ ਆਪਾਂ ਆਹ ਸਵਿੱਚ ਇਸ ਦੀ ਬੰਦ ਕਰ ਦਿਆਂਗੇ ਫਿਰ ਇਹ ਨਾਰਮਲ ਆ, ਜੇ ਇਹਨੂੰ ਚਲਾਵਾਂਗੇ ਤਾਂ ਇਹ ਆ ਦੇਖੋ ਫਿਰ ਹੀ ਔਨ ਹੋਊਗੀ, ਫਿਰ ਆਈ ਟੱਚ ਇਸ ਦਾ ਔਨ ਆ, ਫਿਰ ਇਸ ਨੂੰ ਆਪਾਂ ਯੂਜ਼ ਕਰੀ ਚੱਲਾਂਗੇ ਤਾਂ ਸਹੀ ਆ। ਕਿਉਂਕਿ ਜੇ ਉਸ ਨੂੰ ਬੰਦ ਕਰ ਦਿੱਤਾ ਇਹ ਨਾਰਮਲ ਪ੍ਰੈਸ ਵਾਂਗੂ ਬਿਹੇਵ ਕਰੂਗੀ, ਜੇ ਇਸ ਨੂੰ ਆਪਾਂ ਔਨ ਕਰ ਦਿੱਤਾ ਤੇ ਚੱਲਦੀ ਰਹੂਗੀ। ਆ ਦੇਖੋ, ਇਸ ਨੂੰ ਸਵਿੱਚ ਨੂੰ ਆਪਾਂ ਇੱਕ ਵਾਰ ਫਿਰ ਆਫ ਕਰਦੇ ਹਾਂ। ਆ ਲਓ ਜੀ, ਹੁਣ ਇਸ ਦਾ ਕੋਈ ਉਹ ਨਹੀਂ ਰਹਿ ਗਿਆ, ਸੰਪਰਕ ਟੁੱਟ ਗਿਆ ਉਸ ਚੀਜ਼ ਦਾ। ਔਨ ਕਰਤਾ ਤਾਂ ਇਹ ਫਿਰ ਇਹ ਉਸ ਹਾਲਾਤ ਦੇ ਵਿੱਚ ਚੱਲ ਪਈ ਆ। ਬਾਕੀ ਵੀਡੀਓ ਕਿਹੋ ਜਿਹੀ ਲੱਗੀ ਜਰੂਰ ਦੱਸਿਓ। ਵੀਡੀਓ ਦੇਖਣ ਲਈ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ।